ਇੱਕ ਤਾਂ ਪੰਜਾਬੀਆਂ ਨੂੰ ਇਸ ਭੁਲੇਖੇ ਤੋਂ ਮੁਕਤ ਹੋਣਾ ਚਾਹੀਦਾ ਵੀ ਇਹ ਬੜੇ ਚਲਾਕ ਹੈ। ਇਹ ਚਲਾਕ ਨਹੀਂ ਹੈਗੇ, ਇਹ ਕਨਫਿਊਜ਼ਡ ਹੈ।
ਠੀਕ ਹੈ।
ਇਹ ਸਮਝਦੇ ਹਾਂ ਅਸੀਂ ਬੜੇ ਬਹਾਦਰ ਹੈ, ਬਹਾਦਰ ਨਹੀਂ ਹੈਗੇ, ਲੜਾਕੇ ਹੈ।
ਠੀਕ ਹੈ।
ਇਹ ਸਮਝਦੇ ਆ ਕਿ ਪੰਜਾਬੀਆਂ ਦੀ ਸ਼ਾਨ ਵੱਖਰੀ, ਇਹ ਫੜਾਂ ਬੜੀਆਂ ਮਾਰਦੇ ਆ।
ਜੀ।
ਸੋ ਇਹਨਾਂ ਤੋਂ ਮੁਕਤ ਹੋਣਾ ਚਾਹੀਦਾ, ਇਹਨਾਂ ਆਦਤਾਂ ਤੋਂ, ਨਹੀਂ ਤਾਂ ਗਲਤੀਆਂ ਜ਼ਿਆਦਾ ਕਰਨਗੇ ਤੇ ਠੀਕ ਕੰਮ ਘੱਟ ਕਰਨਗੇ। ਸੋ ਇਸ ਤਰ੍ਹਾਂ ਇਹ ਗੱਲਾਂ ਹੋਣ। ਗੋਆ ਗਏ ਵਿਦਿਆਰਥੀਆਂ ਨੂੰ ਲੈ ਕੇ, ਉੱਥੇ ਮੋਟਰਸਾਈਕਲ ਕਿਰਾਏ ਤੇ ਮਿਲਦੇ ਆ।
ਠੀਕ ਹੈ ਜੀ। ਠੀਕ ਹੈ।
ਸਾਡੇ ਮੁੰਡਿਆਂ ਨੇ ਮੋਟਰਸਾਈਕਲ ਕਿਰਾਏ ਤੇ ਲੈ ਕੇ ਘੁੰਮਣਾ ਫਿਰਨਾ ਸ਼ੁਰੂ ਕਰ ਦਿੱਤਾ।
ਹਾਂ
ਉਹਨਾਂ ਨੇ ਮਤਲਬ ਉੱਥੋਂ ਦੀਆਂ ਕੁੜੀਆਂ ਜਿਹੜੀਆਂ ਸੀ, ਉਹਨਾਂ ਨੂੰ ਬਿਠਾ ਕੇ ਘੁੰਮਣਾ ਸ਼ੁਰੂ ਕਰ ਦਿੱਤਾ। ਇੱਕ ਦਾ ਐਕਸੀਡੈਂਟ ਹੋ ਗਿਆ, ਐਕਸੀਡੈਂਟ ਹੋ ਗਿਆ, ਕੁੜੀ ਨੂੰ ਸੱਟਾਂ ਲੱਗ ਗਈਆਂ, ਪੁਲਿਸ ਨੇ ਫੜ ਲਿਆ। ਤੇ ਅਸੀਂ ਬੜੀ ਕੋਸ਼ਿਸ਼ ਕੀਤੀ ਟੀਚਰਸ ਨੇ ਵੀ ਇਹਨਾਂ ਦਾ ਸਮਝੌਤਾ ਹੋ ਜਵੇ, ਲੈਣ ਦੇਣ ਦਾ ਹੋ ਜਵੇ। ਤੇ ਮੈਂ ਉਹਨਾਂ ਨੂੰ ਕਿਹਾ ਵੀ, ਮੈਂ ਕਿਹਾ ਜੇ ਤੁਸੀਂ ਨਿਬੇੜ ਕੇ ਨਾ ਗਏ, 15 ਸਾਲ ਮੁਕੱਦਮੇ ਭੁਗਤਦੇ ਰਹੋਗੇ ਇੱਥੇ।
ਸਹੀ ਸਹੀ ਹੈ।
ਤੇ ਕਿੱਥੇ ਗੋਆ ਤੇ ਕਿੱਥੇ ਪੰਜਾਬ, ਤੁਸੀਂ ਪੇਸ਼ੀ ਭੁਗਤਣ ਆਇਆ ਕਰੋਗੇ, ਤੁਹਾਡਾ 6000 10,000 ਰੁਪਇਆ ਖਰਚ ਆ ਜੇ ਕਰੂਗਾ। ਜਿਵੇਂ ਕਿਵੇਂ ਵੀ ਹੁੰਦਾ, ਸਮਝੌਤਾ ਕਰਕੇ, ਮਾਫੀ ਮੰਗ ਕੇ, ਜਿਵੇਂ ਵੀ ਕਿਤੇ ਹੈ, ਇਹਨੂੰ ਨਿਪਟਾਓ। ਬਾਹਰ ਕਦੀ ਵੀ ਝਗੜਾ ਨਹੀਂ ਕਰਨਾ ਚਾਹੀਦਾ, ਬਾਹਰ ਕਦੀ ਵੀ ਮੁਕੱਦਮੇਬਾਜ਼ੀ ਵਿੱਚ ਨਹੀਂ ਪੈਣਾ ਚਾਹੀਦਾ, ਬਾਹਰ ਕਦੀ ਵੀ ਪੁਲਿਸ ਦੇ ਅੜਿੱਕੇ ਨਹੀਂ ਚੜ੍ਹਨਾ ਚਾਹੀਦਾ। ਸੋ ਇਹਨਾਂ ਗੱਲਾਂ ਤੋਂ ਬਚਣ ਦੀ ਲੋੜ ਹੈਗੀ ਹੈ। ਤੇ
ਸਟੋਰ ਤੇ ਜ਼ਮੀਨ ਸੰਬੰਧੀ A to Z ਜਾਣਕਾਰੀ ਦੇ ਲਈ ਆਪਾਂ ਇੱਕ ਕੋਰਸ ਬਣਾਤਾ, ਜਿਹਦੇ ਵਿੱਚ 40 ਵੱਖ-ਵੱਖ ਵਿਸ਼ਿਆਂ ਦੀਆਂ ਵੀਡੀਓ ਨੇ। ਇਸ ਤੋਂ ਬਿਨਾਂ ਹੋਰ ਵੀ ਵੀਡੀਓ ਨੇ, ਟੋਟਲ 134 ਵੀਡੀਓ ਨੇ। ਤੁਸੀਂ ਸਾਰੀ ਜਾਣਕਾਰੀ ਘਰ ਬੈਠ ਕੇ ਕਿਤੇ ਵੀ ਫੋਰਨ ਕੰਟਰੀ ਹੋ, ਦੇਸ਼ ਹੋ, ਵਿਦੇਸ਼ ਹੋ, ਬੈਠ ਕੇ ਪਲੇ ਸਟੋਰ ਤੋਂ ਡਾਊਨਲੋਡ ਕਰਕੇ ਇਹ ਜਾਣਕਾਰੀ ਤੁਸੀਂ ਹਾਸਲ ਕਰ ਸਕਦੇ ਹੋ।
20-30 ਲੱਖ ਰੁਪਈਆ ਲੱਗਦਾ ਹੈ, ਇਹ ਉੱਥੇ ਜਾਣ ਦਾ ਲੱਗਦਾ।
ਠੀਕ ਹੈ।
ਉੱਥੇ ਜਾਣ ਦਾ ਲੱਗਦਾ, ਉੱਥੇ ਕਰਨਾ ਕੀ ਹੈ ਉਹਨਾਂ ਨੇ, ਇਹ ਉਹਨਾਂ ਦੀ ਹਿੰਮਤ ਤੇ ਡਿਪੈਂਡ ਕਰਦਾ ਹੈ। ਪਰੰਤੂ ਬਾਹਰ ਜਾਣ ਦੇ ਨਾਲ ਅੱਖਾਂ ਕੰਨ ਜਿਹੜੇ ਆ ਨਾ ਖੁੱਲ੍ਹਦੇ ਆ।
ਠੀਕ ਹੈ।
ਉਹ ਇਹ ਬੜਾ ਜ਼ਰੂਰੀ ਹੈਗਾ।
ਸਰ, ਜ਼ਿਆਦਾਤਰ ਬੱਚੇ ਗਲਤੀਆਂ ਕੀ ਕਰਦੇ ਨੇ?
ਗਲਤੀਆਂ ਇਹ ਕਰਦੇ ਆ ਕਿ ਉਹ ਜੋ ਕੁਝ ਹਿੰਦੁਸਤਾਨ ਵਿੱਚ ਕੀਤਾ ਜਾ ਸਕਦਾ ਹੈ, ਉਹ ਕਰੇ ਤੋਂ ਬਿਨਾਂ ਹੀ ਚਲੇ ਜਾਂਦੇ ਆ।
ਠੀਕ ਹੈ।
ਕੋਈ ਵਿਉਂਤਬੰਦੀ ਨਾਲ ਨਹੀਂ ਜਾਂਦੇ। ਕਿੱਥੇ ਜਾਣਾ ਇਹਨਾਂ ਦਾ ਉਹਨਾਂ ਨੂੰ ਪਤਾ ਨਹੀਂ ਹੁੰਦਾ। ਕਿਸੇ ਯੂਨੀਵਰਸਿਟੀ ਬਾਰੇ ਉਹਨਾਂ ਕੋਲ ਸੂਚਨਾ ਨਹੀਂ ਹੈ। ਜੇਕਰ ਤੁਸੀਂ ਕਿਸੇ ਬਾਹਰ ਦੇ ਦੇਸ਼ ਵਿੱਚ ਚਲੇ ਜਾਓ ਤੇ ਤੁਸੀਂ ਉਸ ਦੇਸ਼ ਦੀ ਭਾਸ਼ਾ ਨਾ ਜਾਣਦੇ ਹੋਵੋ, ਤੁਸੀਂ ਉੱਥੇ ਗੁੰਗੇ ਬੋਲੇ ਹੋ ਜਾਓਗੇ।
ਬਿਲਕੁਲ।
ਤੁਹਾਡੀ ਨਾ ਕੋਈ ਗੱਲ ਸਮਝੇਗਾ, ਨਾ ਤੁਸੀਂ ਕਿਸੇ ਦੀ ਗੱਲ ਸਮਝੋਗੇ। ਉੱਥੇ ਤੁਹਾਡਾ ਘੇਰਾ ਇਤਨਾ ਸੀਮਿਤ ਹੋ ਜਾਏਗਾ ਕਿ ਇਹ ਤੁਹਾਨੂੰ ਗਲਤੀ ਮਹਿਸੂਸ ਹੋਣ ਲੱਗ ਜਾਏਗੀ। ਕਿਸੇ ਵੇਲੇ ਲੋਕ ਜਿਹੜੇ ਸੀ ਨਾ ਬੰਬਈ ਜਾਂਦੇ ਸੀਗੇ ਐਕਟਰ ਬਣਨ।
ਠੀਕ ਹੈ, ਬਿਲਕੁਲ।
ਤੇ ਉਹ ਇਹ ਸਮਝ ਕੇ ਜਾਂਦੇ ਸੀ ਵੀ ਮੈਂ ਜਾਊਂਗਾ ਤੇ ਸ਼ਾਇਦ ਪਲੇਟਫਾਰਮ ਤੇ ਅਮਿਤਾਭ ਬੱਚਨ ਹੀ ਮੈਨੂੰ ਲੈਣ ਆਇਆ ਹੋਵੇ।
ਠੀਕ ਹੈ।
ਉੱਥੇ ਜਾ ਕੇ ਜਦੋਂ ਉਹ ਦੇਖਦੇ ਆ ਵੀ ਇੱਥੇ ਤਾਂ ਕੋਈ ਪਰਵਾਹ ਹੀ ਨਹੀਂ ਹੈ ਕਿਸੇ ਨੂੰ, ਫਿਰ ਉਹਨਾਂ ਨੂੰ ਉਹ ਗਲਤੀਆਂ ਮਹਿਸੂਸ ਹੋਣ ਲੱਗ ਪੈਂਦੀਆਂ। ਹੌਲੀ ਹੌਲੀ ਗਲਤੀਆਂ ਜਿਹੜੀਆਂ ਉਹਨਾਂ ਦੇ ਸਾਹਮਣੇ ਆਉਣ ਲੱਗ ਪੈਂਦੀਆਂ ਹੈਗੀਆਂ ਤੇ ਉਸ ਨਾਲ ਫਿਰ ਉਹ ਹੋਰਾਂ ਦੀਆਂ ਕਾਰਾਂ ਦੇ ਸਾਹਮਣੇ ਖਲੋ ਕੇ, ਅੱਗੇ ਖਲੋ ਕੇ ਫੋਟੋਆਂ ਖਿਚਵਾਉਂਦੇ ਆ।
ਉਹ ਦਿਖਾਉਣ ਵਾਸਤੇ ਵੀ ਉਹ ਕਾਰ ਉਹਨਾਂ ਦੀ ਨਹੀਂ ਹੁੰਦੀ ਹੈਗੀ, ਉਹ ਕਾਰ ਕਿਸੇ ਹੋਰ ਦੀ ਹੁੰਦੀ ਹੈ, ਉਹਨਾਂ ਨੇ ਤਾਂ ਫੋਟੋ ਖਿਚਾਈ ਹੁੰਦੀ।
ਠੀਕ ਹੈ, ਠੀਕ ਹੈ।
ਸੋ ਵਿਆਹ ਕਰ ਲੈਂਦੇ ਆ ਪੱਕੇ ਹੋਣ ਵਾਸਤੇ, ਕਈ ਵਾਰੀ ਉੱਥੇ ਵਿਆਹ ਕਰ ਲੈਂਦੇ ਆ ਜਾਂ ਕਿਸੇ ਦੇ ਝਾਂਸੇ ਵਿੱਚ ਫਸ ਜਾਂਦੇ ਹੈਗੇ ਆ। ਬਹੁਤੇ, ਮੇਰਾ ਬੇਟਾ ਅਮਰੀਕਾ 'ਚ ਹੈ, ਉਹ ਕਹਿੰਦਾ ਕਿ ਇੱਥੇ ਬਹੁਤੇ ਪੰਜਾਬੀ ਜਿਹੜੇ ਆਉਂਦੇ ਆ ਨਾ, ਉਹ ਇੱਥੋਂ ਦੀਆਂ ਤੀਵੀਆਂ ਦੇ ਨਾਲ ਵਿਆਹ ਕਰ ਲੈਂਦੇ ਆ। ਉਹ ਫਿਰ ਕੀ ਕਰਦੇ ਆ ਕਿ ਉਹਨਾਂ ਤੋਂ, ਉਹ ਬੜੀਆਂ ਮੌਜੀ ਕਿਸਮ ਦੀਆਂ ਹੁੰਦੀਆਂ, ਉਹ ਸਿਗਰਟਾਂ ਤੇ ਬੀਅਰ ਹੀ ਮੰਗਵਾਉਂਦੀਆਂ ਰਹਿੰਦੀਆਂ ਉਹਨਾਂ ਤੋਂ। ਉਹਨਾਂ ਦੀ ਸਾਰੀ ਤਨਖਾਹ, ਸਾਰੀ ਕਮਾਈ ਜਿਹੜੀ ਹੈ ਨਾ, ਉਹਨਾਂ ਦੀਆਂ ਡਿਮਾਂਡਸ ਪੂਰੀਆਂ ਕਰਨ ਤੇ ਲੱਗੀ ਰਹਿੰਦੀ ਹੈ।
ਠੀਕ ਹੈ। ਤੇ ਸਰ, ਇਹਦੇ ਪ੍ਰਤੀ ਮਤਲਬ ਮਾਪਿਆਂ ਦਾ ਕੀ ਰੋਲ ਆ?
ਮਾਪੇ ਤਾਂ ਵਿਚਾਰੇ ਫਸੇ ਹੋਏ ਆ।
ਉਹ ਆਪਣੀ ਕਿੰਨੀ ਕੁ ਮਤਲਬ ਇਹਨਾਂ ਬਾਰੇ ਹੋਰ ਉਹਨਾਂ ਨੂੰ ਜਾਣਕਾਰੀ ਦੇ ਸਕਣ, ਕਿੱਡੀ ਕੁ ਭੂਮਿਕਾ ਉਹਨਾਂ ਦੀ?
ਮਾਪਿਆਂ ਦੀ ਨਹੀਂ ਉਹ ਸੁਣਦੇ ਹੈਗੇ।
ਠੀਕ ਆ।
ਬੱਚੇ ਜਿਹੜੇ, ਕਿਸੇ ਨੇ ਪੁੱਛਿਆ ਕਿ ਤੁਹਾਡੇ ਘਰ 'ਚ ਤੁਹਾਡੀ ਮਾਂ ਦੀ ਚੱਲਦੀ ਹੈ ਕਿ ਤੁਹਾਡੇ ਪਿਤਾ ਦੀ ਚੱਲਦੀ ਹੈ, ਤਾਂ ਉਹਨਾਂ ਦੋਵਾਂ ਨੇ ਕਿਹਾ ਸਾਡੇ ਘਰ ਤਾਂ ਬੱਚੇ ਦੀ ਚੱਲਦੀ ਹੈ। ਇਹ ਕਿਉਂਕਿ ਮੇਰੇ ਦੋ ਦੋਸਤ ਗਏ ਹੋਏ ਹੈ, ਇਸ ਕਰਕੇ ਮੈਂ ਜਾਣਾ ਹੀ ਜਾਣਾ। ਜਦੋਂ ਕਿਸੇ ਨੇ ਗਲਤੀ ਕਰਨੀ ਹੁੰਦੀ ਹੈ ਨਾ, ਉਸ ਵੇਲੇ ਕਿਸੇ ਦੀ ਸਲਾਹ ਨਹੀਂ ਪੁੱਛਦਾ ਹੁੰਦਾ।
ਠੀਕ ਹੈ।
ਉਹ ਗਲਤੀ ਜਿਹੜੀ ਆ ਆਪ ਹੀ ਕਰਦਾ। ਤੇ ਗਲਤੀ ਦੀ ਕੀਮਤ ਹੁੰਦੀ ਹੈ, ਗਲਤੀ ਦਾ ਨੁਕਸਾਨ ਹੁੰਦਾ, ਉਹ ਨੁਕਸਾਨ ਉਹ ਉਠਾਉਣਾ ਪੈਂਦਾ ਹੈਗਾ। ਸੋ ਮਾਪਿਆਂ ਦੇ ਜਿਹਨੂੰ ਕਹਿੰਦਾ ਗਲ 'ਚ ਅੰਗੂਠਾ ਦੇ ਕੇ ਜਿਹੜਾ ਨਾ ਇਹ ਪੈਸਿਆਂ ਦਾ ਪ੍ਰਬੰਧ ਕਰਾਉਂਦੇ ਹੈਗੇ ਆ। ਤੇ ਉਹਨਾਂ ਨੂੰ ਵੀ ਸੁਪਨੇ ਦਿਖਾਉਂਦੇ ਆ ਕਿ ਮੈਂ ਇੰਨੇ ਪੈਸੇ ਭੇਜਾਂਗਾ ਤੁਹਾਨੂੰ, ਤੁਸੀਂ 2 ਸਾਲ ਦੇ ਵਿੱਚ ਜ਼ਮੀਨ ਛੁਡਵਾ ਲਓਗੇ, ਤੁਸੀਂ ਇਹ ਕਰ ਲਓਗੇ, ਤੁਸੀਂ ਉਹ ਕਰ ਲਓਗੇ, ਤੁਸੀਂ ਇਵੇਂ ਕਰ ਲਓਗੇ, ਤੁਸੀਂ ਉਵੇਂ ਕਰ ਲਓਗੇ। ਤੇ ਉੱਥੇ ਜਾ ਕੇ ਉਹ ਵੱਖਰੇ ਵੱਖਰੇ ਕੇਸਾਂ ਵਿੱਚ ਫਸ ਜਾਂਦੇ ਆ। ਬਹੁਤੇ ਟਰੱਕ ਚਲਾਉਣ ਲੱਗ ਪੈਂਦੇ ਆ। ਟਰੱਕ ਦੇ ਉੱਥੇ ਇੰਨੇ ਸਖਤ ਰੂਲ ਹੈ, ਇਹ ਕੀ ਕਰਦੇ ਆ ਕਿ ਜ਼ਿਆਦਾ ਲੋਡ ਪਾ ਕੇ ਚਲਾਉਣ ਲੱਗ ਪੈਂਦੇ ਆ, ਚਲਾਨ ਹੋ ਜਾਂਦਾ, ਚਲਾਨ ਹੋ ਜਾਂਦਾ, ਇਹਨਾਂ ਦਾ ਲਾਇਸੈਂਸ ਕੈਂਸਲ ਹੋ ਜਾਂਦਾ, ਲਾਇਸੈਂਸ ਕੈਂਸਲ ਹੋ ਜਾਂਦਾ। ਜੇ ਦੋ ਤਿੰਨ ਵਾਰੀ ਹੋਵੇ ਤਾਂ ਇਹਨਾਂ ਦੇ ਉੱਥੇ ਹੀ ਬੈਨ ਹੀ ਲੱਗ ਜਾਂਦਾ, ਇਹ ਡਰਾਈਵਿੰਗ ਹੀ ਨਹੀਂ ਕਰ ਸਕਦੇ ਹੈਗੇ। ਸੋ ਇੱਕ ਤਾਂ ਇਹਨਾਂ ਨੂੰ ਉੱਥੇ ਜਾ ਕੇ ਉੱਥੋਂ ਦੇ ਕਾਨੂੰਨ ਮੰਨਣੇ ਚਾਹੀਦੇ ਆ। ਅਸੀਂ ਪੰਜਾਬੀ ਜਿਹੜੇ ਆ ਨਾ, ਕਾਨੂੰਨ ਤੋੜਨ ਦੇ ਵਿੱਚ ਵਿਸ਼ਵਾਸ ਕਰਦੇ ਆ, ਮੰਨਣ ਦੇ ਵਿੱਚ ਵਿਸ਼ਵਾਸ ਨਹੀਂ ਕਰਦੇ ਹੈਗੇ। ਇਸ ਕਰਕੇ ਹਰ ਕੋਈ ਜਿਹੜਾ ਨਾ ਉੱਥੇ ਉਲਝਿਆ ਹੋਇਆ। ਸੋ ਇਹਨਾਂ ਉਲਝਣਾਂ ਤੋਂ ਬਚਣਾ ਚਾਹੀਦਾ। ਕਿਸੇ ਵੀ ਜਗ੍ਹਾ ਤੇ ਜਾਓ, ਬਾਹਰ ਦੀ ਜਗ੍ਹਾ ਤੇ ਜਾਓ, ਉੱਥੇ ਕਦੇ ਵੀ ਇਹੋ ਜਿਹਾ ਕੋਈ ਕੰਮ ਨਾ ਕਰੋ ਕਿ ਤੁਸੀਂ ਕਾਨੂੰਨ ਦੇ ਜ਼ਦ ਵਿੱਚ ਆ ਜਾਓ। ਕਮਰਾ ਲੈ ਕੇ ਉਹਦੇ ਵਿੱਚ ਅੱਠ-ਅੱਠ ਮੁੰਡੇ ਜਿਹੜੇ ਆ ਰਹਿ ਰਹੇ ਹੁੰਦੇ ਆ, ਮੈਂ ਦੇਖਿਆ ਹੋਇਆ ਉੱਥੇ। ਤੇ ਇਹ ਜਿੱਥੇ ਰਸੋਈਆਂ ਦੇ ਵਿੱਚ ਕੰਮ ਕਰਦੇ ਆ, ਭਾਂਡੇ ਮਾਂਜਣ ਦਾ ਕੰਮ ਕਰਦੇ ਹੈਗੇ ਆ, ਉੱਥੇ ਹੀ ਸੌਂ ਜਾਂਦੇ ਆ ਸਲੈਬਸ ਉੱਤੇ। ਤੇ ਮਤਲਬ ਬੜਾ ਔਖੀ ਜ਼ਿੰਦਗੀ ਹੈਗੀ ਹੈ, ਟੈਨਸ਼ਨ ਵਾਲੀ ਜ਼ਿੰਦਗੀ ਹੈਗੀ ਹੈ। ਜੋ ਕੋਈ ਸੋਚ ਕੇ ਜਾਂਦੇ ਆ, ਉਹੋ ਜਿਹਾ ਕੁਝ ਨਹੀਂ ਹੁੰਦਾ ਉੱਥੇ।
ਠੀਕ ਆ।
ਉਹੋ ਜਿਹਾ ਕੁਝ ਨਹੀਂ ਹੁੰਦਾ।
ਮਤਲਬ ਇਹ ਚੀਜ਼ਾਂ ਨੂੰ ਸਾਰਿਆਂ ਨੂੰ ਪੂਰੀਆਂ ਧਿਆਨ 'ਚ ਹੋਣਾ ਜ਼ਰੂਰੀ ਹੈ ਵੀ ਸਾਨੂੰ ਇਹ ਚੀਜ਼ ਦਾ ਸਾਹਮਣਾ ਕਰਨਾ ਪੈ ਸਕਦਾ।
ਹਾਂਜੀ।
ਮਤਲਬ ਇਹਨਾਂ ਨੂੰ ਇਹ ਸਾਰੀਆਂ ਚੀਜ਼ਾਂ ਧਿਆਨ 'ਚ ਰੱਖ ਕੇ ਜਾਣਾ ਚਾਹੀਦਾ।
ਪਤਾ ਹੁੰਦਾ।
ਠੀਕ ਆ।
ਪਤਾ ਹੁੰਦਾ।
ਠੀਕ ਆ।
ਜਦੋਂ ਵੀ ਕੋਈ ਬੰਦਾ ਕਤਲ ਕਰਦਾ ਨਾ, ਉਹ ਇਹ ਪਲੈਨਿੰਗ ਕਰਕੇ ਕਰਦਾ ਕਿ ਬਾਕੀ ਤਾਂ ਫੜੇ ਜਾਂਦੇ ਆ, ਮੈਂ ਨਹੀਂ ਫੜਿਆ ਜਾਊਂਗਾ।
ਠੀਕ ਆ।
ਕਿਉਂਕਿ ਮੇਰੀ ਸਕੀਮ ਹੀ ਬੜੀ ਅਜੀਬ ਹੈ। ਪਰੰਤੂ ਉਹ ਤੀਜੇ ਦਿਨ ਹੀ ਫੜਿਆ ਜਾਂਦਾ।
ਹਾਂ, ਉਹ ਸਕੀਮ ਫੇਲ ਹੋ ਜਾਂਦੀ ਆ।
ਹਾਂ ਹਾਂ, ਕੋਈ ਨਾ ਕੋਈ ਗਲਤੀ ਜਿਹੜੀ ਹੈ ਰਹਿ ਜਾਂਦੀ ਹੈ, ਗਲਤੀ
ਰਹਿ ਜਾਂਦੀ ਹੈ, ਪ੍ਰੂਫ ਰਹਿ ਜਾਂਦਾ ਕੋਈ।
ਫਸ ਜਾਂਦਾ, ਹਾਂ। ਸੋ ਇਸ ਤਰ੍ਹਾਂ ਚਲਾਕੀ ਨਹੀਂ ਚੱਲਦੀ ਹੈ ਬਾਹਰ ਜਾ ਕੇ।
ਬਿਲਕੁਲ ਖਰੀ ਖਰੀ ਗੱਲ ਖਰੀ ਹੈ ਗੱਲ ਤੁਹਾਡੀ।
ਚਲਾਕੀ ਨਹੀਂ ਚੱਲਦੀ। ਕਈ ਕਰਦੇ ਆ ਕਿ ਕਿਸੇ ਦੀ ਗਵਾਹੀ ਪਾ ਦਿੰਦੇ ਆ ਜਾਂ ਕਿਸੇ ਦੇ ਕ੍ਰੈਡਿਟ ਕਾਰਡ ਤੇ ਚੀਜ਼ਾਂ ਖਰੀਦ ਲੈਂਦੇ, ਫੜੇ ਜਾਂਦੇ ਆ।
ਠੀਕ ਠੀਕ ਹੈ।
ਪੰਜਾਬ ਦੇ ਵਿੱਚ ਫੜੇ ਜਾਂਦੇ ਆ ਹੁਣ।
ਹਾਂਜੀ ਹਾਂ।
ਕੈਮਰਿਆਂ ਦੇ ਵਿੱਚ ਆ ਜਾਂਦਾ ਬੰਦਾ, ਕਿੰਨੇ ਹੀ ਕੈਮਰਿਆਂ ਵਿੱਚ ਆ ਜਾਂਦਾ। ਸਾਡੇ ਤਾਂ ਜੇ ਇੰਨੇ ਕੈਮਰੇ ਲੱਗੇ ਨਹੀਂ ਹੈ, ਸਾਡੇ ਵੀ 40 ਕੈਮਰਿਆਂ ਦੇ ਵਿੱਚ ਰੋਜ਼ ਇੱਕ ਬੰਦਾ ਆ ਜਾਂਦਾ।
ਠੀਕ ਆ।
ਅਮਰੀਕਾ ਦੇ ਵਿੱਚ 70 ਕੈਮਰਿਆਂ ਦੇ ਵਿੱਚ ਹਰ ਬੰਦਾ ਰੋਜ਼ ਆ ਜਾਂਦਾ। ਮਤਲਬ ਸਾਰੀ ਇਨਫੋਰਮੇਸ਼ਨ ਹੁੰਦੀ ਹੈ, ਕੱਲ੍ਹ ਤੂੰ ਕਿੱਥੇ ਸੀ, ਕੱਲ੍ਹ ਤੂੰ ਕੀ ਖਰੀਦਿਆ, ਕ੍ਰੈਡਿਟ ਕਾਰਡ ਨਾਲ ਕ੍ਰੈਡਿਟ ਕਾਰਡ ਕਿੱਥੇ ਵਰਤਿਆ, ਕੀ ਖਰੀਦਿਆ, ਮਤਲਬ ਸਾਰਾ ਕੁਝ ਉਹਨਾਂ ਦੇ ਡਿਟੇਲ ਦੇ ਵਿੱਚ ਆ ਜਾਂਦਾ ਹੈ।
ਆ ਜਾਂਦਾ।
ਇੱਕ ਬੰਦਾ ਸੀਗਾ, ਉਹ ਅਮਰੀਕਾ ਦੇ ਵਿੱਚ ਕਤਲ ਕਰਕੇ ਪੁਰਤਗਾਲ ਚਲਾ ਗਿਆ।
ਠੀਕ ਆ।
ਪੁਰਤਗਾਲ ਚੱਲ ਜਾ ਕੇ 20 ਸਾਲ ਰਿਹਾ ਉੱਥੇ।
ਅੱਛਾ ਜੀ।
ਤੇ ਉਹ ਕੀ ਕਰਦਾ ਸੀਗਾ, ਉਹ ਬੱਸ ਤੇ ਗੱਡੀ 'ਚ ਜਾਂਦਾ ਸੀ।
ਠੀਕ ਆ।
ਉਹ ਆਪਣੀ ਕਾਰ ਨਹੀਂ ਸੀ ਲੈਂਦਾ, ਕਾਰ ਦੇ ਨਾਲ ਸਾਰੀ ਡਿਟੇਲਸ ਆ ਜਾਂਦੀ ਹੈਗੀ, ਰਜਿਸਟ੍ਰੇਸ਼ਨ, ਆਰਸੀ ਆ ਜਾਂਦੀ ਹੈ, ਵਗੈਰਾ ਵਗੈਰਾ ਸਾਰੀਆਂ ਆ ਜਾਂਦੀਆਂ।
ਡਿਟੇਲ ਜਾਂਦੀ ਹੈ।
ਮਤਲਬ ਉਹਨੇ ਬੜੇ ਢੰਗ ਤਰੀਕੇ ਵਰਤੇ ਕਿ ਪਤਾ ਹੀ ਨਾ ਲੱਗੇ ਵੀ ਮੈਂ ਕਿੱਥੇ ਹਾਂ। ਆਪਣੇ ਮਾਪਿਆਂ ਨੂੰ ਕਦੇ ਉਹਨੇ ਚਿੱਠੀ ਉਹਨਾਂ ਲਿਖੀ, ਮਤਲਬ ਕਿ ਉਹਨਾਂ ਨੂੰ ਕੋਈ ਪਤਾ ਹੀ ਨਾ ਲੱਗਣ ਦਿੱਤਾ ਵੀ ਕਿੱਥੇ ਹੈਗਾ।
ਹਾਂ ਹਾਂ
20 ਸਾਲ ਬਾਅਦ ਉਥੋਂ ਦਾ ਸਿਟੀਜ਼ਨ ਬਣਨ ਦੀ ਲੋੜ ਪਈ।
ਠੀਕ ਆ।
ਸਿਟੀਜ਼ਨ ਬਣਨ ਦੀ ਲੋੜ ਪਈ ਤਾਂ ਉਸ ਨੇ ਐਪਲੀਕੇਸ਼ਨ ਦਿੱਤੀ।
ਠੀਕ ਆ।
ਐਪਲੀਕੇਸ਼ਨ ਦਿੱਤੀ ਤਾਂ ਉਹਨਾਂ ਨੇ ਜਦੋਂ ਉਹ ਕੰਪਿਊਟਰ ਤੇ ਪਾਇਆ, ਸਾਰੀ ਉਹਦੀ ਡਿਟੇਲ ਆ। ਵਿਦੇਸ਼ ਜਾਣਾ ਚਾਹੀਦਾ ਹੈ
ਜੀ।
ਪਰੰਤੂ ਜਿਵੇਂ ਪੰਜਾਬੀ ਮੁੰਡੇ ਜਾ ਰਹੇ ਹੈ, ਉਵੇਂ ਨਹੀਂ ਜਾਣਾ ਚਾਹੀਦਾ।
ਹਾਂਜੀ, ਠੀਕ ਆ।
ਆਮ ਤੌਰ ਤੇ ਕੀ ਹੁੰਦਾ ਹੈ ਕਿ ਪਿੰਡਾਂ ਦੇ ਲੋਕ ਜਾ ਰਹੇ ਹੈ
ਹੂੰ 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 ਠੀਕ ਹੈ ਜੀ।
ਵਿਦੇਸ਼।
ਜੀ ਸਰ।
ਤੇ ਪਿੰਡਾਂ ਦੇ ਲੋਕ ਵੀ ਸਕੂਲ ਦੀ ਪੜ੍ਹਾਈ ਤੋਂ ਬਾਅਦ ਜਾ ਰਹੇ ਹੈ।
ਹਾਂਜੀ।
ਉਥੇ ਪੜ੍ਹਨ ਦੇ ਉਦੇਸ਼ ਨਾਲ ਜਾ ਰਹੇ ਹੈ, ਪਰੰਤੂ ਉਹ ਉਥੇ ਪੜ੍ਹ ਨਹੀਂ ਸਕਦੇ ਹੈਗੇ।
ਹਾਂਜੀ ਹਾਂ। ਠੀਕ ਆ।
ਚਾਹੀਦਾ ਤਾਂ ਇਹ ਹੈ ਕਿ ਪਿੰਡ ਤੋਂ ਬੰਦਾ ਕਸਬੇ 'ਚ ਜਾਵੇ, ਕਸਬੇ ਤੋਂ ਸ਼ਹਿਰ ਵਿੱਚ ਜਾਵੇ, ਸ਼ਹਿਰ ਤੋਂ ਰਾਜਧਾਨੀ ਵਿੱਚ ਜਾਵੇ, ਰਾਜਧਾਨੀ ਤੋਂ ਦੇਸ਼ ਦੀ ਰਾਜਧਾਨੀ ਵਿੱਚ ਜਾਵੇ, ਉੱਥੋਂ ਜਿਹੜਾ ਵਿਦੇਸ਼ ਜਾਵੇ। ਪਰੰਤੂ ਜੇਕਰ ਪਿੰਡ ਤੋਂ ਉਹ ਟੋਰਾਂਟੋ ਚਲਾ ਜਾਊਗਾ ਜਾਂ ਪਿੰਡ ਤੋਂ ਵੈਨਕੂਵਰ ਪਹੁੰਚ ਜਾਊਗਾ, ਤਾਂ ਉੱਥੇ ਉਹ ਕੀ ਕਰੂਗਾ?
ਵੈਨਕੂਵਰ ਪਹੁੰਚੂਗਾ।
ਉਹ ਗੁਆਚ ਜਾਊਗਾ, ਗੁਆਚ ਜਾਏਗਾ।
ਠੀਕ ਆ।
ਮੈਂ ਆਮ ਤੌਰ 'ਤੇ ਅਜਿਹੇ ਬੱਚਿਆਂ ਨੂੰ ਪੁੱਛਦਾ ਹੁੰਦਾ, ਜੇਕਰ ਉਹਨਾਂ ਦਾ ਫਾਦਰ ਨੇੜੇ ਹੋਵੇ ਤਾਂ ਪੁੱਛਦਾ ਹੁੰਦਾ ਵੀ ਚੰਡੀਗੜ੍ਹ ਕਾਮਯਾਬ ਹੋਣਾ ਸੌਖਾ ਕਿ ਕੈਨੇਡਾ ਕਾਮਯਾਬ ਹੋਣਾ ਸੌਖਾ?
ਠੀਕ ਹੈ ਜੀ। ਠੀਕ ਹੈ। ਕੈਨੇਡਾ। ਠੀਕ ਆ।
ਉਹ ਕਹਿੰਦੇ ਆ ਕਿ ਚੰਡੀਗੜ੍ਹ ਕਾਮਯਾਬ ਹੋਣਾ ਸੌਖਾ ਹੈ। ਮੈਂ ਕਿਹਾ ਹੋ ਕੇ ਦਿਖਾਓ।
ਠੀਕ ਆ। ਹਾਂ।
ਚੰਡੀਗੜ੍ਹ ਤੁਸੀਂ ਜੇਕਰ ਬਿਨਾਂ ਵਹੀਕਲ ਦੇ, ਬਿਨਾਂ ਕਿਸੇ ਸਵਾਰੀ ਦੇ ਜਾਓਗੇ, ਤੁਸੀਂ ਤਾਂ ਟੁਰ ਟੁਰ ਕੇ ਪਾਗਲ ਹੋ ਜਾਓਗੇ।
ਹਾਂ, ਬਿਲਕੁਲ।
ਦਿੱਲੀ ਦੇ ਵਿੱਚ ਤੁਸੀਂ ਗੁਆਚ ਜਾਓਗੇ।
ਸਹੀ ਗੱਲ ਹੈ ਜੀ।
ਦਿੱਲੀ ਜਿਹੜੀ ਹੈ ਇਤਨੀ ਵੱਡੀ ਹੈ, ਇਹ ਟੋਰਾਂਟੋ ਤੇ ਵੈਨਕੂਵਰ ਵਗੈਰਾ ਵਗੈਰਾ ਜਿਹੜੇ ਹੈਗੇ ਇਹ ਬਹੁਤ ਵੱਡੇ ਆ, ਉਹਨਾਂ ਦੇ ਵਿੱਚ ਆਪਣੀ ਹੋਂਦ ਨੂੰ ਬਣਾਈ ਰੱਖਣਾ ਜਿਹੜਾ ਬਹੁਤ ਮੁਸ਼ਕਲ ਹੈ।
ਹਾਂ। ਹਾਂ ਜੀ। ਹੂੰ ਹੂੰ
ਦੂਜੀ ਗੱਲ ਮੈਂ ਇਹ ਮਹਿਸੂਸ ਕਰਦਾ ਵੀ ਜੋ ਕੁਝ ਹਿੰਦੁਸਤਾਨ ਦੇ ਵਿੱਚ ਪੋਸੀਬਲ ਹੈ, ਸੰਭਵ ਹੈ, ਪਹਿਲਾਂ ਉਹ ਤਾਂ ਕਰ ਲਓ।
ਹੂੰ ਹੂੰ। ਠੀਕ ਆ।
ਮਤਲਬ ਪਲੱਸ 2 ਤੋਂ ਬਾਅਦ ਜੇਕਰ ਤੁਸੀਂ ਕੈਨੇਡਾ ਚਲੇ ਜਾਓਗੇ ਤਾਂ ਉੱਥੇ ਕਰੋਗੇ ਕੀ, ਕਿਹੜੀ ਪੜ੍ਹਾਈ ਕਰੋਗੇ?
ਹੂੰ।
ਕਿਸੇ ਵੇਲੇ ਟ੍ਰੈਂਡ ਸੀ ਆਸਟ੍ਰੇਲੀਆ ਦੇ ਵਿੱਚ ਹੋਟਲ ਮੈਨੇਜਮੈਂਟ ਕਰਨ ਦਾ।
ਹਾਂਜੀ ਹਾਂ।
ਮੇਰੀ ਆਪਣੀ ਰਿਸ਼ਤੇਦਾਰੀ ਵਿੱਚੋਂ 6-7 ਬੰਦੇ ਗਏ, ਪਰੰਤੂ ਹੋਟਲ ਮੈਨੇਜਮੈਂਟ ਦੇ ਕੰਮ ਵਿੱਚ ਕੋਈ ਨਹੀਂ ਪਿਆ,
ਠੀਕ ਆ। ਠੀਕ ਆ।
ਕੰਮ ਨਹੀਂ ਵਿੱਚ ਨਹੀਂ ਪਿਆ ਹੈਗਾ।
ਉਹ ਕਿਉਂ ਸਰ?
ਇਵੇਂ ਹੀ ਕਿਸੇ ਵੇਲੇ ਬਿਦਰ ਦੇ ਵਿੱਚ ਪੰਜਾਬ ਦੇ ਮੁੰਡੇ ਜਿਹੜੇ ਸੀ ਨਾ, ਉਹ ਇੰਜੀਨੀਅਰਿੰਗ ਕਰਨ ਜਾਂਦੇ ਸੀਗੇ, ਉੱਥੇ ਜਾ ਕੇ ਲੜਨ ਲੱਗ ਪੈਂਦੇ ਸੀਗੇ, ਲੜਦੇ ਸੀ ਅਤੇ 2-3 ਕਤਲ ਵੀ ਹੋਏ।
ਹੂੰ ਹੂੰ। ਠੀਕ ਹੈ। ਹਾਂ।
ਸੋ ਇਹ ਜਦੋਂ ਉੱਥੇ ਜਾਂਦੇ ਹੈ ਤਾਂ ਇਹਨਾਂ ਨੂੰ ਇੱਕ ਤਾਂ ਉਹ ਟੀਚਰਸ ਹੀ ਨਹੀਂ ਆਪਣੇ ਲੱਗਦੇ ਹੈਗੇ।
ਬਿਲਕੁਲ।
ਵਿਦਿਆਰਥੀ ਵਿਦਿਆਰਥੀਆਂ ਤੋਂ ਜ਼ਿਆਦਾ ਸਿੱਖਦੇ ਆ, ਟੀਚਰ ਹਰ ਵੇਲੇ ਉਹਨਾਂ ਦੇ ਨੇੜੇ ਨਹੀਂ ਹੁੰਦਾ, ਨਾਲ ਨਹੀਂ ਹੁੰਦਾ ਹੈਗਾ।
ਹੂੰ। ਬਿਲਕੁਲ।
ਇਹ ਕੀ ਕਰਦੇ ਆ ਕਿ ਇਹ ਆਪਣੀ ਵੱਖਰੀ ਢਾਣੀ ਬਣਾ ਲੈਂਦੇ ਆ ਪੰਜਾਬੀਆਂ ਦੀ,
ਹੂੰ।
ਉਹਨਾਂ ਨੂੰ ਸਮਝ ਨਹੀਂ ਕੋਈ ਆਉਂਦਾ ਹੈਗਾ ਉੱਥੇ,
ਠੀਕ ਹੈ ਜੀ।
ਸਮਝ ਨਹੀਂ ਆਉਂਦਾ ਹੈਗਾ, ਲਿਖਣ ਦੀ ਆਦਤ ਨਹੀਂ ਹੈ,
ਹੂੰ ਹੂੰ।
ਘਰ ਕੰਮ ਕਰਨ ਦੀ ਆਦਤ ਨਹੀਂ ਹੈ। ਇਹ ਸੋਚ ਕੇ ਜਾਂਦੇ ਆ ਕਿ ਉੱਥੇ ਐਸ਼ ਕਰਾਂਗੇ, ਉੱਥੇ ਕੰਮ ਕਰ ਸਕਾਂਗੇ।
ਐਸ਼ ਪ੍ਰਸਤੀ।
ਇਹਨਾਂ ਮੁਲਕਾਂ ਦੇ ਵਿੱਚ ਸਹੂਲਤਾਂ ਬਹੁਤ ਹੈ, ਜੀਵਨ ਨੂੰ ਮਾਣਨ ਵਾਲੀਆਂ ਬੜੀਆਂ ਗੱਲਾਂ ਹੈ, ਬੜੀਆਂ ਚੀਜ਼ਾਂ ਹੈ, ਬੜਾ ਕੁਛ ਹੈ, ਪਰੰਤੂ ਪੈਸੇ ਚਾਹੀਦੇ ਹੈ।
ਹੂੰ। ਜੀ। ਠੀਕ ਹੈ।
ਪੈਸੇ ਤੁਹਾਡੇ ਮਾਪੇ ਜਿਹੜੇ ਹੈ ਨਾ, ਜੇਕਰ ਤੁਹਾਨੂੰ ਉੱਥੇ ਪਹੁੰਚਵਾ ਦਿੰਦੇ ਹੈ ਤਾਂ ਇਹ ਉਹਨਾਂ ਦੀ ਸਭ ਤੋਂ ਵੱਡੀ ਕੰਟਰੀਬਿਊਸ਼ਨ ਹੈ, ਇਹ ਉਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਹੈ।
ਹੂੰ। ਯੋਗਦਾਨ।
ਉਸ ਤੋਂ ਬਾਅਦ ਸਭ ਕੁਝ ਤੁਸੀਂ ਕਰਨਾ, ਅਤੇ ਤੁਸੀਂ ਉੱਥੇ 20 ਘੰਟੇ ਕੰਮ ਕਰਕੇ ਜਾਂ 24 ਘੰਟੇ ਕੰਮ ਕਰਕੇ ਨਹੀਂ ਜਿਉਂਦੇ ਰਹਿ ਸਕਦੇ।
ਹੂੰ ਹੂੰ
ਅਤੇ ਉਹ ਹੋਏਗਾ ਕੀ ਕਿ ਤੁਹਾਡੇ ਕੋਲੋਂ ਖਰਚੇ ਹੀ ਨਹੀਂ ਪੂਰੇ ਹੋਣਗੇ। ਹੁਣ ਕੈਨੇਡਾ ਵਿੱਚ ਜਾਣ ਦਾ ਟ੍ਰੈਂਡ ਘਟੇਗਾ, ਕਿਉਂਕਿ ਕੈਨੇਡਾ ਸਰਕਾਰ ਨੇ ਇੱਕ ਕਾਨੂੰਨ ਲਾਗੂ ਕੀਤਾ ਹੈ ਕਿ ਤੁਸੀਂ ਜੇ ਉੱਥੇ ਆਓ ਤਾਂ ਤੁਹਾਡਾ ਇਤਨਾ ਪੈਸਾ ਜਿਹੜਾ ਹੈ ਨਾ ਉਹ ਬੈਂਕ ਦੇ ਵਿੱਚ ਜਮ੍ਹਾਂ ਹੋਣਾ ਚਾਹੀਦਾ।
ਹੂੰ। ਜਮ੍ਹਾਂ ਹੋਣਾ ਚਾਹੀਦਾ।
ਓਨਾ ਪੈਸਾ ਜਮ੍ਹਾਂ ਹੋਣ ਦੇ ਬਾਵਜੂਦ ਉਹਨਾਂ ਨੂੰ ਪੈਸੇ ਮੰਗਾਉਣੇ ਪੈਣਗੇ, ਪੈਸੇ ਮੰਗਾਉਣੇ ਪੈਣਗੇ।
ਠੀਕ ਆ।
ਅਤੇ ਉਸ ਨਾਲ ਕੀ ਹੋਏਗਾ ਕਿ ਪਿਛਲੇ ਹੋਰ ਤੰਗ ਹੋਣਗੇ, ਉਹ ਵੱਖਰੀ ਟੈਨਸ਼ਨ ਦਾ ਸ਼ਿਕਾਰ ਹੋਣਗੇ।
ਹੂੰ ਹੂੰ ਬਿਲਕੁਲ
ਉਹਨਾਂ ਨੇ ਉਹਨਾਂ ਨੂੰ ਭੇਜਣ ਵਾਸਤੇ ਜਿਹੜਾ ਕਰਜ਼ਾ ਚੁੱਕਿਆ ਹੁੰਦਾ ਨਾ, ਉਹਦੀ ਅਦਾਇਗੀ ਆ ਜਾਂਦੀ ਹੈ, ਉਹਦੀ ਅਦਾਇਗੀ ਹੋ ਨਹੀਂ ਰਹੀ ਹੁੰਦੀ, ਉਹ ਹੋਰ ਪੈਸੇ ਮੰਗੀ ਜਾਂਦੇ ਆ। ਤੇ ਉੱਥੇ ਜਾ ਕੇ ਉਹ ਕੀ ਕਰਦੇ ਆ ਕਿ ਹੋਰ ਹੋਰ ਕੰਮਾਂ 'ਚ ਪੈ ਜਾਂਦੇ ਆ। ਜਦੋਂ ਕੋਈ ਬੰਦਾ ਆਪਣਾ ਨਿਰਧਾਰਤ ਕੰਮ ਨਹੀਂ ਕਰਦਾ ਤਾਂ ਉਹ ਭੈੜੇ ਕੰਮਾਂ 'ਚ ਪੈ ਜਾਂਦਾ।
ਬਿਲਕੁਲ।
ਉਹ ਕੁੜੀਆਂ ਦੇ ਚੱਕਰ 'ਚ ਪੈ ਜਾਂਦੇ ਆ, ਕੁੜੀਆਂ ਮੁੰਡਿਆਂ ਦੇ ਚੱਕਰ 'ਚ ਪੈ ਜਾਂਦੀਆਂ, ਉੱਥੇ ਉਹ ਸ਼ਰਾਬ ਪੀਣ ਦੇ ਵਿੱਚ ਪੈ ਜਾਂਦੇ ਆ, ਨਸ਼ੇ ਕਰਨ ਲੱਗ ਪੈਂਦੇ ਆ, ਲੜਨ ਲੱਗ ਪੈਂਦੇ ਆ। ਸੋ ਹੋਰ ਹੋਰ ਕੰਮਾਂ ਦੇ ਵਿੱਚ ਪੈ ਜਾਂਦੇ ਹੈਗੇ ਆ। ਸੋ ਜਾਣਾ ਤਾਂ ਚਾਹੀਦਾ। ਇਹ ਜਿਹੜੇ ਜਾ ਰਹੇ ਆ, ਇਹਨਾਂ ਵਿੱਚੋਂ ਤੁਸੀਂ ਦੇਖਿਆ ਹੋਣਾ ਪਿੱਛੇ ਜੇ 10-12 ਮੁੰਡੇ ਜਿਹੜੇ ਆ, ਜਵਾਨੀ ਦੇ ਵਿੱਚ ਉਹਨਾਂ ਨੂੰ ਹਾਰਟ ਅਟੈਕ ਹੋ ਗਏ ਤੇ ਉਹਨਾਂ ਦੀ ਡੈਥ ਹੋ ਗਈ।
ਹਾਂ, ਇਹ ਚੀਜ਼ ਠੀਕ ਆ।
ਉਹ ਟੈਨਸ਼ਨ ਹੈ। ਉਹ ਜੋ ਕੁਝ ਦੇਖਦੇ ਆ, ਜੋ ਕੁਝ ਉਹਨਾਂ ਤੋਂ ਆਸ ਕੀਤੀ ਜਾਂਦੀ ਹੈ, ਉਹ ਕਰ ਨਹੀਂ ਸਕਦੇ। ਕਰ ਨਹੀਂ ਸਕਦੇ ਤਾਂ ਉਹਦੇ ਨਾਲ ਕੀ ਹੁੰਦਾ ਕਿ ਉਹਨਾਂ ਨੂੰ ਨਾ ਨੀਂਦ ਆਉਂਦੀ ਹੈ, ਨਾ ਉਹਨਾਂ ਨੂੰ ਕੰਮ ਮਿਲਦਾ, ਨਾ ਉਹ ਕੁਝ ਹੋਰ ਕਰ ਸਕਦੇ ਆ। ਉਸ ਦੇ ਵਿੱਚ ਵਾਪਸ ਆਉਣ ਤੋਂ ਉਹਨਾਂ ਨੂੰ ਸ਼ਰਮ ਆਉਂਦੀ ਹੈਗੀ ਹੈ, ਵਾਪਸ ਆਉਣਾ ਨਹੀਂ ਚਾਹੁੰਦੇ।